ਉਹ ਵਿਦਵਾਨ ਸੱਜਣ ਜਿਹੜਾ ਬਹੁਤ ਸਾਰਾ ਗਿਆਨ ਰੱਖਦਾ ਸੀ, ਬਹੁਤ ਸਾਰਾ ਜਾਣਕਾਰੀ ਸੀ ਉਹਦੇ ਕੋਲੇ, ਹਰ ਇੱਕ ਦੇ ਨਾਲ ਉਸ ਜਾਣਕਾਰੀ ਦੇ ਵਿਸ਼ੇ ਤੇ ਉਹ ਚਰਚਾ ਵੀ ਕਰਦਾ ਸੀ ਤੇ ਚਰਚਾ ਕਰਕੇ ਉਹ ਦੂਜੇ ਮਨੁੱਖ ਨੂੰ ਆਪਣੀ ਚਰਚਾ ਦੇ ਵਿੱਚ ਹਰਾਉਣ ਦਾ ਵੀ ਯਤਨ ਕਰਦਾ ਸੀ। ਤੇ ਜਦੋਂ ਕੋਈ ਦੂਜਾ ਮਨੁੱਖ ਸਾਹਮਣੇ ਵਾਲਾ ਉਹਦੇ ਤੋਂ ਚਰਚਾ ਦੇ ਵਿੱਚ ਹਾਰ ਜਾਂਦਾ ਸੀ ਤਾਂ ਉਸ ਦੇ ਹੰਕਾਰ ਦੇ ਨਾਲ ਫਿਰ ਉਹ ਆਪਣੇ ਆਪ ਨੂੰ ਜਿਹੜਾ ਹੈਗਾ ਉਹ ਸੰਤੁਸ਼ਟ ਕਰਦਾ ਸੀ। ਉਹ ਕਿਤੇ ਕੁਦਰਤੀ ਉਹਨੇ ਦਰਿਆ ਤੋਂ ਪਾਰ ਲੰਘਣਾ ਸੀ ਤੇ ਕਿਸ਼ਤੀ ਦੇ ਵਿੱਚ ਸਵਾਰ ਹੋ ਗਿਆ ਉਹ। ਗਿਆਨੀ ਜੀ ਪਰਵਾਨਾ ਜੀ ਇਹ ਕਦੇ-ਕਦੇ ਵਾਰਤਾ ਸੁਣਾਉਂਦੇ ਹੁੰਦੇ, ਕਿਉਂਕਿ ਯਤਨ ਇਹ ਹੈ ਵੀ ਜਿਹੜੀਆਂ ਵਾਰਤਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਉਹ ਕੇਵਲ ਵਿਦਵਾਨ ਜਨਾਂ ਦੀਆਂ ਪੁਰਾਤਨ ਸਮੇਂ ਦੇ ਵਿੱਚ ਸੁਣਾਈਆਂ ਗਈਆਂ ਜਾਂ ਲਿਖੀਆਂ ਗਈਆਂ। ਯਤਨ ਇਹ ਹੁੰਦਾ ਵੀ ਉਹੀ ਵਾਰਤਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤਾਂ ਗਿਆਨੀ ਜੀ ਫਿਰ ਉੱਥੇ ਦੱਸਦੇ, ਉਹ ਕਹਿੰਦੇ ਵੀ ਜਦੋਂ ਕਹਿਣ ਲੱਗੇ ਉਹ ਕਿਸ਼ਤੀ ਵਿੱਚ ਸਵਾਰ ਹੋ ਗਿਆ। ਕਿਸ਼ਤੀ ਇੱਕ ਸਿਆਣਾ ਮਨੁੱਖ ਸੀ ਤੇ ਸਿੰਪਲ ਜਾਂ ਸਾਧ ਮੁਰਾਦਾ ਜਿਹਾ ਮਨੁੱਖ ਸੀ, ਲੰਮੇ ਸਮੇਂ ਦਾ ਉਹਨੂੰ ਤਜਰਬਾ ਹੋਏਗਾ ਕਿਸ਼ਤੀ ਦਰਿਆ ਦੇ ਵਿੱਚ ਤੋਰਨ ਦਾ। ਤੇ ਉਹਨੇ ਫਿਰ ਹੁਣ ਇਹ ਸੀਗਾ ਵੀ ਦਰਿਆ ਪਾਰ ਕਰਨਾ ਸੀ, ਦਰਿਆ ਕਾਫੀ ਸਮਾਂ ਲੱਗਣਾ ਸੀ ਉਹਨੂੰ। ਤਾਂ ਉਹਨੇ ਸੋਚਿਆ ਵੀ ਦਰਿਆ ਪਾਰ ਕਰਦਿਆਂ ਕਰਦਿਆਂ ਆਪਾਂ ਇਹ ਸੱਜਣ ਦੇ ਨਾਲ ਅਗਲੇ ਪੱਤਨ ਤੱਕ ਜਾਂਦਿਆਂ ਕੁਝ ਗੱਲਾਂ ਕਰ ਲਈਏ। ਵਿਚਾਰ ਸ਼ੁਰੂ ਕੀਤੀ। ਹੁਣ ਇੱਕ ਵਿਦਵਾਨ ਮਨੁੱਖ ਤੇ ਇੱਕ ਕੰਮ ਕਰਨ ਵਾਲਾ ਇੱਕ ਸਾਧ ਮੁਰਾਦਾ ਮਨੁੱਖ, ਦੋਵਾਂ ਦੀ ਵਿਚਾਰ ਦਾ ਆਪਸੀ ਤਾਲਮੇਲ ਹੀ ਕੋਈ ਨਹੀਂ ਬਣੇਗਾ। ਤਾਂ ਉਹਨੇ ਫਿਰ ਉਸ ਦੇ ਤਲ ਦੇ ਉੱਤੇ ਜਾ ਕੇ ਕਿ ਆਪਣੇ ਹੰਕਾਰ ਨੂੰ ਉਹਦੇ ਉੱਤੇ ਕਿਸ ਤਰ੍ਹਾਂ ਆਹਿਦ ਕਰਨਾ ਹੈ, ਕਿਸ ਤਰ੍ਹਾਂ ਉਸ ਤੋਂ ਆਪਣੇ ਹੰਕਾਰ ਦੇ ਵਾਸਤੇ ਪੱਠੇ, ਆਪਣੇ ਹੰਕਾਰ ਵਾਸਤੇ ਖੁਰਾਕ ਲੈਣੀ ਹੈ, ਕਿਉਂਕਿ ਹੰਕਾਰ ਦੀ ਇੱਕ ਦਸ਼ਾ ਹੈ, ਹੰਕਾਰ ਹਰ ਇੱਕ ਥਾਂ ਤੋਂ ਖੁਰਾਕ ਲੱਭਦਾ ਹੈ। ਵੈਸੇ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਬਹੁਤ ਸਾਰੇ ਲੋਕ ਨੇ ਨਾ ਆਪਣੇ ਆਪ ਨੂੰ ਬਹੁਤ ਉੱਚਾ ਸਮਝਦੇ ਨੇ ਦੂਜਿਆਂ ਨਾਲੋਂ, ਤੇ ਉਹ ਕਹਿੰਦੇ ਨੇ ਵੀ ਮੈਂ ਦੂਜੇ ਦੇ ਘਰ ਦਾ ਪਾਣੀ ਵੀ ਨਹੀਂ ਪੀਂਦਾ, ਮੈਂ ਤਾਂ ਦੂਜੇ ਦੇ ਘਰ ਦੇ ਪ੍ਰਸ਼ਾਦਾ ਵੀ ਨਹੀਂ ਛਕਦਾ। ਪਰ ਹੰਕਾਰ ਕੋਈ ਮਾੜੇ ਤੋਂ ਮਾੜਾ ਬੰਦਾ ਵੀ ਉਹਨੂੰ ਖਵਾ ਦੇਵੇ ਤੇ ਹੰਕਾਰ ਦੇ ਪੱਠੇ ਬੰਦਾ ਹਰ ਇੱਕ ਥਾਂ ਤੋਂ ਖਾਣ ਲਈ ਤਿਆਰ ਰਹਿੰਦਾ। ਹੰਕਾਰ ਇੱਕ ਐਸੀ ਖੁਰਾਕ ਹੈ ਜਿਹੜੀ ਮਨੁੱਖ ਕਿਸੇ ਦੇ ਵੀ ਘਰ ਤੋਂ ਖਾ ਸਕਦਾ ਹੈ, ਉਦੋਂ ਨਹੀਂ ਦੇਖਦਾ ਵੀ ਉਹਦੇ ਹੰਕਾਰ ਨੂੰ ਪੱਠੇ ਪਾਉਣ ਵਾਲਾ ਕੌਣ ਹੈ। ਕੋਈ ਚੋਰ ਵੀ ਜੇਕਰ ਉਸਤਤ ਕਰਨ ਲੱਗ ਜਾਵੇ ਨਾ ਕਿਸੇ ਸੰਤ ਦੀ, ਤੇ ਸੰਤ ਸੋ ਕਾਲਡ ਕੋਈ ਸੰਤ ਹੋਵੇ ਅਖੌਤੀ, ਤੇ ਉਂਝ ਉਹ ਸੰਤ ਕਹੇਗਾ ਵੀ ਚੋਰ ਨਾਲ ਮੇਰਾ ਕੋਈ ਵਾਹ ਵਾਸਤਾ ਨਹੀਂ, ਚੋਰ ਨੂੰ ਮੈਂ ਥੋੜ੍ਹੀ ਆਪਣੇ ਸਥਾਨ ਤੇ ਆਪਣੇ ਘਰ ਵਿੱਚ ਚੋਰ ਨੂੰ ਥੋੜ੍ਹੀ ਵੜਨ ਦਿਆਂਗਾ। ਪਰ ਉਹੀ ਚੋਰ ਕਹੇ ਵੀ ਤੁਹਾਡੇ ਵਰਗਾ ਸੰਤ ਕੋਈ ਨਹੀਂ, ਤੁਹਾਡੇ ਵਰਗਾ ਬ੍ਰਹਮ ਗਿਆਨੀ ਕੋਈ ਨਹੀਂ, ਤੁਹਾਡੇ ਵਰਗਾ ਸਿਆਣਾ ਕੋਈ ਨਹੀਂ, ਤੁਹਾਡੇ ਕੋਲ ਤੁਹਾਡੇ ਤਾਂ ਬੋਲਾਂ ਵਿੱਚ ਸੱਚਾਈ ਹੈ, ਤੁਸੀਂ ਜੋ ਕੁਝ ਕਹਿੰਦੇ ਹੋ ਉਹ ਸੱਚ ਹੋ ਜਾਂਦਾ। ਤੇ ਸੱਚ ਜਾਣੋ ਚੋਰ ਦੀਆਂ ਇਹਨਾਂ ਗੱਲਾਂ ਨੂੰ ਉਹ ਆਪਣੇ ਅੰਦਰ ਗ੍ਰਹਿਣ ਕਰ ਲਏਗਾ ਵੀ ਠੀਕ ਹੈ, ਇਹ ਠੀਕ ਕਹਿ ਰਿਹਾ ਹੈ। ਜਦੋਂ ਉਹਨੇ ਕਹਿ ਤਾ ਨਾ ਵੀ ਠੀਕ ਕਹਿ ਰਿਹਾ, ਇਹਦਾ ਮਤਲਬ ਉਹਨੇ ਹੰਕਾਰ ਦੇ ਪੱਠੇ ਖਾ ਲਏ ਉਹਦੇ ਤੋਂ। ਇਹ ਵੀ ਇੱਕ ਖੁਰਾਕ ਹੈ, ਮੰਨੇ ਨਾ ਮੰਨੇ ਬੰਦਾ, ਇਹ ਇੱਕ ਖੁਰਾਕ ਹੈ। ਹਾਂ, ਇਹ ਗੱਲ ਵੱਖਰੀ ਵੀ ਇਹ ਖੁਰਾਕ ਦਿਸਦੀ ਨਹੀਂ, ਇਹ ਮਨ ਦਾ ਖਾਣਾ ਹੈ।
ਹੁਣ ਇਹ ਖੁਰਾਕ ਬੰਦਾ ਹਰ ਇੱਕ ਥਾਂ ਤੋਂ ਲੱਭਦਾ ਹੈ। ਵੈਸੇ ਤਾਂ ਹਰ ਇੱਕ ਚੀਜ਼ ਇੱਕ ਪਰਟੀਕੂਲਰ ਜਗ੍ਹਾ ਤੋਂ ਲੱਭਦੀ ਹੁੰਦੀ ਹੈ, ਜਿਵੇਂ ਜੇ ਆਪਾਂ ਅਨਾਜ ਹੈਗਾ ਤਾਂ ਖੇਤਾਂ 'ਚੋਂ ਪ੍ਰਾਪਤ ਹੋਏਗਾ। ਆਪਾਂ ਨੂੰ ਪਤਾ ਵੀ ਛੱਤਾਂ ਦੇ ਉੱਤੇ ਕਣਕ ਨਹੀਂ ਬੀਜੀ ਜਾ ਸਕਦੀ, ਉਹ ਤਾਂ ਖੇਤਾਂ ਵਿੱਚ ਹੀ ਬੀਜੀ ਜਾ ਸਕਦੀ ਹੈ। ਜੇਕਰ ਖਣਿਜ ਨੇ ਤਾਂ ਧਰਤੀ ਦੇ ਥੱਲਿਓਂ ਪੱਟੇ ਤੋਂ ਨਿਕਲਣਗੇ, ਜਿਹਦੇ ਵਿੱਚ ਖਣਿਜਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਜਿਵੇਂ ਕੋਈ ਜੜੀਆਂ ਬੂਟੀਆਂ ਨੇ, ਉਹ ਪਹਾੜੀ ਇਲਾਕਿਆਂ ਦੇ ਵਿੱਚੋਂ ਜਿਹੜੇ ਪਹਾੜ ਨੇ ਉਹਨਾਂ ਤੋਂ ਮਿਲਦੀਆਂ ਨੇ। ਅਲੱਗ-ਅਲੱਗ ਥਾਵਾਂ ਨੇ ਹਰ ਇੱਕ ਚੀਜ਼ ਦੇ ਮਿਲਣ ਦੀਆਂ, ਪਰ ਹੰਕਾਰ ਬੰਦਾ ਹਰ ਇੱਕ ਥਾਂ ਤੋਂ ਹੀ ਲੱਭਦਾ ਹੈ। ਇੱਕ ਨਿੱਕੇ ਤੋਂ ਨਿੱਕੇ ਕੰਮ ਦੇ ਵਿੱਚ ਵੀ ਬੰਦਾ ਹੰਕਾਰ ਦੇ ਪੱਠੇ, ਹੰਕਾਰ ਦੀ ਖੁਰਾਕ, ਹਉਮੈ ਦੀ ਖੁਰਾਕ ਲੱਭਣ ਦਾ ਯਤਨ ਕਰਦਾ ਹੈ। ਵਾਪਰਦਾ ਕੀ ਹੈ, ਉਸ ਵਿਦਵਾਨ ਨੇ ਸੋਚਿਆ ਵੀ ਸ਼ਾਇਦ ਇਸ ਕਸ਼ਤੀ ਵਾਲੇ ਤੋਂ, ਇਸ ਮਲਾਹ ਤੋਂ ਥੋੜ੍ਹੇ ਬਹੁਤੇ ਹੰਕਾਰ ਦੇ ਪੱਠੇ ਮਿਲ ਜਾਣ, ਕਿਉਂਕਿ ਹੰਕਾਰ ਨੂੰ ਭੁੱਖ ਬਹੁਤ ਲੱਗਦੀ ਹੈ। ਜਿਹੜੀ ਹਉਮੈ ਆ ਨਾ, ਇਹਨੂੰ ਭੁੱਖ ਸਭ ਤੋਂ ਵੱਧ ਲੱਗਦੀ ਹੈ। ਸਤਿਗੁਰੂ ਕਹਿੰਦੇ ਬੰਦੇ ਦੀ ਭੁੱਖ ਦੋ ਚਾਰ ਰੋਟੀਆਂ ਨਾਲ ਮਿਟ ਜਾਂਦੀ ਹੋਏਗੀ, ਪਰ ਹਉਮੈ ਦੀ ਭੁੱਖ ਨਹੀਂ ਮਿਟਦੀ। ਹਉਮੈ ਨੂੰ ਹਰ ਵਕਤ ਉਸਤਤ ਦੀ ਭੁੱਖ ਲੱਗੀ ਰਹਿੰਦੀ ਹੈ, ਹਰ ਵਕਤ ਹੀ ਕੋਈ ਮੇਰੀ ਉਸਤਤ ਕਰੇ, ਕੋਈ ਮੇਰੀ ਵਡਿਆਈ ਕਰੇ, ਤੇ ਜਿੱਥੇ ਵਡਿਆਈ ਨਾ ਕੀਤੀ ਫਿਰ ਉੱਥੇ ਦੁਖੀ ਹੋ ਜਾਂਦਾ ਹੈ। ਹੁਣ ਇਸ ਨੇ ਉਸ ਮਲਾਹ ਦੇ ਨਾਲ ਗੱਲ ਸ਼ੁਰੂ ਕੀਤੀ, ਕਸ਼ਤੀ ਦੇ ਵਿੱਚ ਜੋ ਵਿਦਵਾਨ ਬੈਠਾ ਹੈ, ਮਲਾਹ ਨਾਲ ਗੱਲ ਸ਼ੁਰੂ ਕੀਤੀ। ਕਹਿਣ ਲੱਗੇ ਵੀ ਤੂੰ ਕਿੰਨੀ ਕੁ ਵਿੱਦਿਆ ਪੜ੍ਹਿਆ ਹੈ, ਕਿਉਂਕਿ ਗੱਲ ਕਰਨ ਵਾਸਤੇ ਵੀ ਤਾਂ ਜਾਣਨਾ ਪੈਂਦਾ ਨਾ ਬੰਦੇ ਦਾ, ਸਾਹਮਣੇ ਵਾਲੇ ਬੰਦੇ ਦਾ ਲੈਵਲ ਕੀ ਹੈਗਾ। ਤਾਂ ਕਹਿਣ ਲੱਗੇ ਵੀ ਤੂੰ ਕਿੰਨਾ ਕੁ ਪੜ੍ਹਿਆ ਹੈ? ਉਹ ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਪੜ੍ਹਿਆ ਕੋਈ ਵਿੱਦਿਆ। ਕਹਿਣ ਲੱਗੇ ਕੋਈ ਸੰਸਕ੍ਰਿਤ ਪੜ੍ਹਿਆ? ਸਭ ਤੋਂ ਪਹਿਲਾਂ ਗੱਲ ਸ਼ੁਰੂ ਕੀਤੀ, ਸੰਸਕ੍ਰਿਤ ਜਾਣਦਾ? ਉਹ ਕਹਿੰਦਾ ਮੈਂ ਸੰਸਕ੍ਰਿਤ ਨਹੀਂ ਜਾਣਦਾ, ਸੰਸਕ੍ਰਿਤ ਬਾਰੇ ਮੈਨੂੰ ਕੋਈ ਪਤਾ ਨਹੀਂ। ਫਿਰ ਤਾਂ ਕਹਿਣ ਲੱਗੇ ਤੇਰਾ ਜੀਵਨ ਬਰਬਾਦ ਹੋ ਗਿਆ। ਉਹ ਵਿਦਵਾਨ ਕਹਿੰਦਾ ਫਿਰ ਤਾਂ ਜੀਵਨ ਬਰਬਾਦ ਹੋ ਗਿਆ ਤੇਰਾ, 25% 25 ਪੈਸੇ ਜੀਵਨ ਬਰਬਾਦ ਕਰ ਲਿਆ ਤੂੰ ਆਪਣਾ, ਕਿਉਂਕਿ ਇਹਦੇ ਤੋਂ ਬਿਨਾਂ ਇਹ ਦੇਵਬਾਣੀ ਹੈ, ਇਹਦੇ ਤੋਂ ਬਿਨਾਂ ਤੇਰਾ ਅਗਲੀ ਦਰਗਾਹੇ ਕੋਈ ਗੱਲ ਨਹੀਂ ਬਣਨੀ। ਚਲੋ ਕਹਿਣ ਲੱਗੇ ਸੰਸਕ੍ਰਿਤ ਨਹੀਂ ਪੜ੍ਹਿਆ ਤਾਂ ਕਹਿਣ ਲੱਗੇ ਫਿਰ ਤੂੰ ਕੋਈ ਦੇਵਨਾਗਰੀ, ਕੋਈ ਹਿੰਦੀ ਭਾਸ਼ਾ ਜਾਂ ਕੋਈ ਆਮ ਜਿਹੜੀਆਂ ਬੋਲੀਆਂ ਨੇ ਉਹਨਾਂ ਚੋਂ ਕੋਈ ਬੋਲੀ? ਉਹ ਕਹਿੰਦਾ ਵੀ ਨਹੀਂ ਮੈਂ ਨਹੀਂ ਪੜ੍ਹਿਆ। ਉਹ ਕਹਿੰਦਾ ਤੇਰਾ ਤਾਂ 50 ਪੈਸੇ ਜੀਵਨ ਬਰਬਾਦ ਹੋ ਗਿਆ। ਠੀਕ ਹੈ, ਉਹ ਹੁਣ ਵਿਚਾਰਾ ਸੁਣ ਰਿਹਾ, ਉਹਨੂੰ ਹੁਣ ਵਿਦਵਾਨ ਦੀਆਂ ਗੱਲਾਂ ਦੀ ਸਮਝ ਕਿਵੇਂ ਪਵੇ। ਫਿਰ ਉਹਨੇ ਅਗਲੀ ਗੱਲ ਕਹੀ, ਕਹਿਣ ਲੱਗਿਆ ਵੀ ਕੋਈ ਪੜ੍ਹਿਆ ਨਹੀਂ ਕੋਈ ਭਾਸ਼ਾ, ਕਿਤੇ ਕੋਈ ਭਾਸ਼ਾ ਸਮਝਣ ਦਾ ਜਾਂ ਸੁਣਨ ਦਾ ਕਈ ਵਾਰੀ ਇਹ ਹੁੰਦਾ ਵੀ ਬੰਦਾ ਪੜ੍ਹਿਆ ਨਾ ਹੋਵੇ, ਕਈ ਵਾਰੀ ਕੁਝ ਬੋਲੀਆਂ ਸਮਝ ਲੈਂਦਾ ਹੁੰਦਾ ਬੰਦਾ, ਕਿਉਂਕਿ ਕਿਸੇ ਬੋਲੀ ਨੂੰ ਸਮਝਣ ਵਾਸਤੇ ਪੜ੍ਹਨਾ ਜ਼ਰੂਰੀ ਨਹੀਂ ਹੈ। ਬੋਲੀਆਂ ਦੀ ਸਮਝ ਮਨੁੱਖ ਨੂੰ ਉਸ ਵਾਤਾਵਰਨ ਵਿੱਚ, ਉਸ ਮਾਹੌਲ ਵਿੱਚ ਰਹਿ ਕੇ ਵੀ ਆਉਣ ਲੱਗ ਜਾਂਦੀ ਹੈ। ਜਿਹੋ ਜਿਹੇ ਇਨਵਾਇਰਮੈਂਟ, ਜਿਹੋ ਜਿਹੇ ਚੌਗਿਰਦੇ ਵਿੱਚ ਮਨੁੱਖ ਵਿਚਰਦਾ, ਉਸੇ ਤਰ੍ਹਾਂ ਦੀਆਂ ਭਾਸ਼ਾਵਾਂ, ਭਾਖਿਆਵਾਂ, ਬੋਲੀਆਂ ਦੀ ਵਰਤੋਂ ਵਿਹਾਰ ਵਿੱਚ ਜਿਵੇਂ ਜਿਵੇਂ ਆਉਂਦੀਆਂ ਨੇ ਤੇ ਉਹ ਬੰਦਾ ਸਮਝਣ ਲੱਗ ਜਾਂਦਾ ਹੁੰਦਾ। ਫਿਰ ਉਹਨੇ ਅਗਲੀ ਗੱਲ ਕਹੀ, ਕਹਿੰਦਾ ਵੀ ਕੋਈ ਬੋਲੀ ਸਮਝਦਾ ਤਾਂ ਹੋਏਗਾ? ਉਹ ਕਹਿੰਦਾ ਵੀ ਨਹੀਂ, ਮੈਂ ਤਾਂ ਕੇਵਲ ਜਿਹੜੀ ਸਾਡੇ ਘਰ ਚੋਂ ਜਿਹੜੀ ਮੇਰੀ ਮਾਂ ਤੋਂ ਮੈਨੂੰ ਸਿੱਧ ਮੁਰਾਦੀ ਆਮ ਬੋਲੀ ਜਿਹੜੀ ਮਿਲੀ ਹੈ, ਮੈਂ ਤਾਂ ਉਹੀ ਸਮਝਦਾ, ਉਹੀ ਬੋਲਣੀ ਸਿੱਖਿਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਬੋਲੀ ਕਿਹੜੀ ਹੈ ਜਿਹੜੀ ਅਸੀਂ ਬੋਲਦੇ ਹਾਂ।
ਹੁਣ ਸੁਭਾਵਿਕ ਜਿਹੀ ਗੱਲ ਹੈ, ਜਿਹਨੂੰ ਬੋਲੀ ਬਾਰੇ ਕੋਈ ਗਿਆਨ ਨਹੀਂ, ਬੋਧ ਨਹੀਂ, ਅਸੀਂ ਕਿਹੜੀ ਬੋਲੀ ਬੋਲ ਰਹੇ ਹਾਂ। ਅਸੀਂ ਤਾਂ ਇਹ ਜਦੋਂ ਵਿਆਕਰਨ ਦੇ ਮੁਤਾਬਕ ਦੇਖਾਂ ਵੀ ਕਿਸ ਐਕਸੈਂਟ ਦੇ ਵਿੱਚ ਹੈ ਬੋਲੀ। ਹੁਣ ਪੰਜਾਬੀ ਦੀਆਂ ਹੀ ਕੁਝ ਪਿਛਲੇ ਸਮਿਆਂ ਦੇ ਵਿੱਚ ਤਾਂ ਇਹ ਸੀਗਾ ਵੀ 13-14 ਐਕਸੈਂਟ ਨੇ ਪੰਜਾਬੀ ਦੇ, ਹੁਣ ਪਤਾ ਲੱਗਿਆ ਵੀ ਪੰਜਾਬੀ ਦੇ 30 ਤੋਂ ਵੀ ਵੱਧ ਐਕਸੈਂਟ ਨੇ ਇਕੱਲੀ ਸਾਡੀ ਬੋਲੀ ਦੇ, 30 ਤੋਂ ਵੱਧ ਲਹਿਜੇ ਨੇ ਇਸ ਬੋਲੀ ਦੇ। ਹੁਣ ਕੌਣ ਕਿਹੜੇ ਲਹਿਜੇ ਵਿੱਚ ਬੋਲ ਰਿਹਾ, ਇਹਦੀ ਵੀ ਪੂਰੀ ਦੀ ਪੂਰੀ ਸਟੱਡੀ ਹੈ, ਇਹਦੇ ਤੇ ਪੂਰਾ ਬਹੁਤ ਸਾਰੇ ਲੋਕ PhD ਕਰ ਰਹੇ ਨੇ। ਮੈਂ ਪਿਛਲੇ ਸਮੇਂ 'ਚ ਕੁਝ ਬੱਚਿਆਂ ਨੂੰ ਮਿਲਿਆ ਸੀਗਾ, ਉਹ ਕਹਿੰਦੇ ਅਸੀਂ ਇਹਦੇ PhD ਕਰ ਰਹੇ ਹਾਂ, ਇਹਦੇ ਤੇ ਡਾਕਟਰੇਟ ਦੀ ਡਿਗਰੀ ਕਰ ਰਹੇ ਹਾਂ ਬੋਲੀ ਤੇ ਇਕੱਲੀ ਤੇ, ਵੀ ਇਹਦੇ ਇੰਨੇ ਐਕਸੈਂਟ ਨੇ। ਮੈਂ ਲਾਹੌਰ ਤੋਂ ਇੱਕ ਲੜਕੀ ਹੈਗੀ ਆ, ਉਹ ਯੂਨੀਵਰਸਿਟੀ ਦੇ ਵਿੱਚ ਉੱਥੇ ਕਰ ਰਹੀ ਹੈ PhD Punjabi ਦੇ ਲਹਿਜੇ ਦੇ ਉੱਤੇ। ਪੰਜਾਬੀ ਦੀਆਂ ਦੋ ਸਕ੍ਰਿਪਟਸ ਨੇ, ਦੋ ਅਲੱਗ-ਅਲੱਗ ਜਿਹੜੀਆਂ ਇਹਦੀਆਂ ਲਿਪੀਆਂ ਨੇ। ਉਹ ਕਹਿੰਦੀ ਵੀ ਇਹਦੇ 30 ਤੋਂ ਵੱਧ, ਉਸੇ ਤੋਂ ਹੀ ਮੈਂ ਇਹ ਪਹਿਲੀ ਵਾਰੀ ਸੁਣਿਆ ਵੀ 30 ਤੋਂ ਵੱਧ ਇਹਦੇ ਐਕਸੈਂਟ ਨੇ, 30 ਤੋਂ ਵੱਧ ਲਹਿਜੇ। ਉਹਦੇ ਵਿੱਚ ਉਹਨੇ ਫਿਰ ਪਸ਼ਤੋ ਨੂੰ ਵੀ ਜਾ ਕੇ ਪੰਜਾਬੀ ਨਾਲ ਜੋੜਿਆ, ਜਿਹੜੀ ਪਸ਼ਤੂਨ ਬੋਲੀ ਹੈ, ਪਸ਼ਤੋ ਬੋਲੀ ਦੇ ਵਿੱਚ ਵੀ ਪੰਜਾਬੀ ਦੀ ਬਹੁਤ ਸਾਰੇ ਸ਼ਬਦ ਜਿਹੜੇ ਨੇ ਉਹ ਪਾਏ ਜਾਂਦੇ ਨੇ। ਚਲੋ, ਇਹਦੇ ਵਾਸਤੇ ਵੀ, ਬੋਲੀ ਨੂੰ ਸਮਝਣ ਵਾਸਤੇ ਵੀ ਤਾਂ ਪੜ੍ਹਨਾ ਪੈਂਦਾ ਹੈ ਕਿਹੜੀ ਬੋਲੀ ਅਸੀਂ ਬੋਲਦੇ ਹਾਂ। ਨਹੀਂ ਤਾਂ ਅਸੀਂ ਸੁਭਾਵਿਕ ਜਾਂ ਜਿਹੜੀ ਬੋਲੀ ਬੋਲਦੇ ਹਾਂ ਤਾਂ ਉਹ ਬੋਲੀ ਸਾਡੀ ਇੱਕ ਦੂਜੇ ਨਾਲ ਕਮਿਊਨੀਕੇਸ਼ਨ ਦੀ ਬੋਲੀ ਹੈ। ਸਾਨੂੰ ਨਹੀਂ ਪਤਾ ਅਸੀਂ ਜੋ ਬੋਲ ਰਹੇ ਉਹ ਕਿੱਥੋਂ ਆਏ ਸ਼ਬਦ, ਉਹ ਲਫ਼ਜ਼ ਕਿੱਥੋਂ ਆਏ ਨੇ। ਬਹੁਤ ਸਾਰੇ ਲਫ਼ਜ਼, ਅਲਫਾਜ਼ ਅਸੀਂ ਬੋਲਦੇ ਹਾਂ, ਸ਼ਬਦ ਬੋਲਦੇ ਹਾਂ, ਸਾਨੂੰ ਨਹੀਂ ਪਤਾ ਉਸ ਸ਼ਬਦ ਦਾ ਜਿਹੜਾ ਅਸੀਂ ਬੋਲਿਆ ਉਸ ਸ਼ਬਦ ਦਾ ਪਿਛੋਕੜ ਕੀ ਹੈ, ਉਹਦਾ ਰੂਟਸ ਕੀ। ਅਸੀਂ ਬੋਲ ਦਿੱਤਾ, ਬੋਲ ਕਿਵੇਂ ਦਿੱਤਾ? ਸਾਨੂੰ ਸਾਡੀ ਮਾਂ ਤੋਂ ਮਿਲਿਆ ਸੀ, ਸਾਡੇ ਪਿਤਾ ਤੋਂ ਮਿਲਿਆ ਸੀ, ਅਸੀਂ ਅੱਗੇ ਬੋਲਣ ਲੱਗ ਪਏ, ਨਹੀਂ ਜਾਣਕਾਰੀ ਹੁੰਦੀ। ਤਾਂ ਉਹ ਸੱਜਣ ਕਹਿੰਦਾ, ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਵੀ ਕਿਹੜੀ ਬੋਲੀ ਅਸੀਂ ਬੋਲਦੇ ਹਾਂ, ਮੈਨੂੰ ਇਹ ਵੀ ਨਹੀਂ ਪਤਾ ਵੀ ਉਹ ਸ਼ਬਦਾਂ ਦੇ ਭਾਵ ਕੀ ਨੇ, ਜੋ ਜਿਹੜੇ ਭਾਵ ਦੇ ਵਿੱਚ ਸਾਨੂੰ ਜਿੰਨਾ ਕੁ ਸਮਝਾਇਆ ਗਿਆ ਅਸੀਂ ਉਸੇ ਤਰ੍ਹਾਂ ਹੀ ਬੋਲ ਦਿੰਦੇ ਹਾਂ। ਮੈਨੂੰ ਨਹੀਂ ਪਤਾ ਪਿਤਾ ਦੀ ਡੈਫੀਨੇਸ਼ਨ, ਪਿਤਾ ਦੀ ਪਰਿਭਾਸ਼ਾ ਕੀ ਹੁੰਦੀ ਹੈ, ਮੈਂ ਤਾਂ ਪਿਤਾ ਕਹਿ ਦਿੰਦਾ। ਮਾਂ ਦੀ ਪਰਿਭਾਸ਼ਾ ਕੀ, ਕਿੱਥੋਂ ਆਇਆ ਸ਼ਬਦ, ਇਹ ਸ਼ਬਦ ਹੋਰ ਕਿਹੜੀਆਂ-ਕਿਹੜੀਆਂ ਬੋਲੀਆਂ 'ਚ ਬੋਲਿਆ ਜਾਂਦਾ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਉਹ ਕਹਿੰਦਾ ਇਹਦਾ ਮਤਲਬ ਤੇਰੇ ਕੋਲ ਤਾਂ ਬਿਲਕੁਲ ਹੀ ਵਿੱਦਿਆ ਨਹੀਂ ਹੈ, ਤੂੰ ਤਾਂ ਨੀਮ ਦਾ ਕੋਰਾ, ਤੂੰ ਤਾਂ ਪਸ਼ੂ ਹੈ, ਤੇਰਾ ਤਾਂ 12 ਆਨੇ ਜੀਵਨ ਬਰਬਾਦ ਹੋ ਗਿਆ। 12 ਆਨੇ, 12 ਆਨੇ ਸਮਝਦੇ ਹੋ ਵੀ 16 ਆਨੇ ਹੁੰਦੇ ਨੇ ਰੁਪਈਏ ਦੇ ਵਿੱਚ, ਤੇ 12 ਆਨੇ ਜਿਵੇਂ ਇੱਕ ਅਠਿਆਨੀ ਤੇ ਇੱਕ ਚੁਆਨੀ ਇਕੱਠੀ ਹੋ ਜਾਵੇ, 12 ਆਨੇ ਬਣ, ਅਸੀਂ ਸਾਡੇ ਬਜ਼ੁਰਗ ਨੂੰ 12 ਆਨੇ ਕਹਿੰਦੇ ਸੀਗੇ, ਪੌਣਾ ਰੁਪਈਆ ਅਸੀਂ ਕਹਿ ਦਈਏ ਅੱਜ ਦੀ ਭਾਸ਼ਾ 'ਚ। ਰੁਪਈਏ ਦਾ ਇੱਕ ਤਿਹਾਈ ਹਿੱਸਾ, ਤਿੰਨ ਹਿੱਸੇ, ਰੁਪਈਏ ਦੇ ਚਾਰ ਹਿੱਸੇ ਹੋਣ ਤੇ ਇੱਕ ਤਿਹਾਈ ਹਿੱਸਾ 12 ਆਨੇ। ਉਹ ਕਹਿੰਦੇ ਤੇਰਾ ਤਾਂ ਇੱਕ ਤਿਹਾਈ ਜੀਵਨ, ਤਿੰਨ ਹਿੱਸੇ ਜੀਵਨ ਬਰਬਾਦ ਹੋ ਗਿਆ ਤੇਰਾ। ਉਹ ਕਹਿੰਦਾ ਅੱਛਾ ਜੀ, ਚਲੋ ਇਹ ਗੱਲਾਂ ਬਾਤਾਂ ਜੇ ਚੱਲ ਹੀ ਰਹੀਆਂ ਨੇ ਕਿ ਦਰਿਆ ਦੇ ਵਿੱਚ ਕਿਤੇ ਕੁਦਰਤੀ ਪਿੱਛੋਂ ਵੱਡੀ ਲਹਿਰ ਆ ਗਈ, ਛੱਲ ਆ ਗਈ ਵੱਡੀ।
ਤੇ ਉਹ ਛੱਲ ਦੇ ਵਿੱਚ ਘੁੰਮਣ ਘੇਰ ਪੈਦਾ ਹੋ ਗਈ ਤੇ ਕਿਸ਼ਤੀ ਜਿਹੜੀ ਹੈਗੀ ਉਹ ਘੁੰਮਣ ਘੇਰੀਆਂ ਖਾਣ ਲੱਗ ਪਈ। ਤੇ ਫਿਰ ਉਸ ਸੱਜਣ ਨੇ ਕਿਹਾ, ਉਹ ਮਲਾਹ ਨੇ, ਉਹ ਕਹਿੰਦਾ ਵੀ ਗਿਆਨੀ ਜੀ, ਗੱਲ ਇਹ ਹੈਗੀ ਹੈ ਵੀ ਤੁਸੀਂ ਭਾਸ਼ਾ ਸਾਰੀਆਂ ਹੀ ਜਾਣਦੇ ਹੋ, ਮੈਂ ਤੁਹਾਡੀ ਵਿਦਵਤਾ ਦੇ ਕਾਇਲ ਹੋ ਗਿਆ, ਬਹੁਤ ਕਮਾਲ ਦੇ ਤੁਸੀਂ ਵਿਦਵਾਨ ਹੋ, ਜਿਹੜੇ ਹਿਸਾਬ ਨਾਲ ਤੁਸੀਂ ਗਿਆਨ ਦੀ ਗੱਲ ਕੀਤੀ, ਮੇਰੇ ਕੋਲੇ ਤੁਹਾਡੇ ਮੁਕਾਬਲਤਨ ਇੱਕ 0% ਵੀ ਗਿਆਨ ਨਹੀਂ ਹੈ। ਪਰ ਕਹਿਣ ਲੱਗੇ ਨਾ, ਇਸ ਵੇਲੇ ਇੱਕ ਬੇਨਤੀ ਕਰਦਾ, ਤੁਹਾਨੂੰ ਸੰਸਕ੍ਰਿਤ ਵੀ ਆਉਂਦੀ, ਤੁਹਾਨੂੰ ਦੇਵਨਾਗਰੀ ਵੀ ਆਉਂਦੀ, ਤੁਹਾਨੂੰ ਸਾਰੀਆਂ ਬੋਲੀਆਂ ਆਉਂਦੀਆਂ, ਇੱਕ ਕਿਰਪਾ ਕਰੋ, ਮੈਨੂੰ ਇਹ ਦੱਸਣ ਦੀ ਖੇਚਲ ਕਰੋਗੇ ਵੀ ਤੁਹਾਨੂੰ ਤਰਨਾ ਆਉਂਦਾ ਹੁਣ? ਉਹ ਕਹਿੰਦਾ ਵੀ ਤੈਰਨਾ ਤਾਂ ਨਹੀਂ ਮੈਂ ਸਿੱਖਿਆ। ਉਹ ਕਹਿੰਦਾ ਫਿਰ ਤੁਹਾਡਾ ਮੇਰਾ ਤਾਂ 12 ਆਨੇ ਬਰਬਾਦ ਹੋਇਆ, ਤੁਹਾਡਾ ਰੁਪਈਏ ਦਾ ਰੁਪਈਆ ਗਿਆ, ਕਿਉਂਕਿ ਇੱਥੋਂ ਹੁਣ ਕਿਸੇ ਬੋਲੀ ਨੇ, ਕਿਸੇ ਗਿਆਨ ਨੇ, ਕਿਸੇ ਵੀ ਵਿਦਵਤਾ ਨੇ, ਕਿਸੇ ਨੁਕਤੇ ਨੇ ਕੰਮ ਨਹੀਂ ਆਉਣਾ। ਇੱਥੇ ਤਾਂ ਉਹ ਚੀਜ਼ ਕੰਮ ਕਰੇਗੀ ਜਿਹੜੀ ਤੁਹਾਨੂੰ ਦਰਿਆ ਤੋਂ ਪਾਰ ਲਿਜਾ ਸਕੇ। ਕਿਸ਼ਤੀ ਹੁਣ ਪਾਰ ਨਹੀਂ ਕਰੇਗੀ, ਭਵੰਡਰ ਵਿੱਚ ਫਸ ਗਈ ਹੈ ਤੇ ਹੁਣ ਤੈਰ ਕੇ ਪਾਰ ਹੋਣਾ ਪਏਗਾ। ਤੇ ਕਹਿਣ ਲੱਗੇ ਪਾਰ ਹੋਣ ਵਾਸਤੇ ਹੁਣ ਸਕਿੱਲ ਚਾਹੀਦੀ ਹੈ, ਹੁਣ ਜਿਹੜੀ ਚੀਜ਼ ਚਾਹੀਦੀ ਹੈ ਉਹ ਤੁਹਾਡੇ ਕੋਲੇ ਨਹੀਂ ਹੈ, ਤੁਹਾਡਾ ਰੁਪਈਆ ਗਿਆ। ਕਹਿਣ ਦਾ ਭਾਵ ਤੁਸੀਂ ਸਾਰਾ ਜੀਵਨ ਬਰਬਾਦ ਕਰ ਲਿਆ। ਅਰਥ ਕੀ ਹੈ ਕਿ ਮਨੁੱਖ ਨੇ ਜਿਹੜੀ ਚੀਜ਼ ਦੇ ਉੱਤੇ ਬਹੁਤ ਸਾਰਾ ਗਿਆਨ ਇਕੱਠਾ ਕੀਤਾ, ਜੇ ਉਹ ਜੀਵਨ ਦੇ ਵਿੱਚ ਉਹਦਾ ਪ੍ਰੈਕਟੀਕਲ ਹਿੱਸਾ ਨਾ ਆਇਆ ਤੇ ਉਹ ਗਿਆਨ ਵਿਅਰਥ ਹੈ।